ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜਿਸ ਦੇ ਵਿੱਚ ਇੱਕ ਪਰਿਵਾਰ ਆਪਣੇ ਲਾਲਚ ਦੀ ਪੂਰਤੀ ਦੇ ਲਈ ਇੱਕ ਬੇਗੁਨਾਹ ਬੰਦੇ ਦਾ ਕਤਲ ਕਰ ਦਿੰਦਾ ਹੈ ਤੇ ਇਸ ਕਤਲ ਨੂੰ ਲੁਕਾਉਣ ਦੇ ਲਈ ਉਹ ਇਸ ਕਤਲ ਨੂੰ ਜਿਹੜਾ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਵੀ ਕਰਦੇ ਆ। ਪਰ ਜਦੋਂ ਪੁਲਿਸ ਆਪਣੀ ਜਾਂਚ ਕਰਦੀ ਹੈ ਤਾਂ ਪੁਲਿਸ ਚੰਗੀ ਕਾਰਗੁਜ਼ਾਰੀ ਦੇ ਸਦਕਾ ਇਸ ਕੇਸ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ ਤੇ ਪੁਲਿਸ ਇਸ ਕਤਲ ਕੇਸ ਦਾ ਜਿਹੜਾ ਖੁਲਾਸਾ ਕਰਦੀ ਹੈ। ਤੇ ਜਿਵੇਂ ਪੁਲਿਸ ਇਸ ਕੇਸ ਦੇ ਵਿੱਚ ਅੱਗੇ ਵਧਦੀ ਜਾਂਦੀ ਹੈ ਤਾਂ ਪੁਲਿਸ ਦੇ ਸਾਹਮਣੇ ਨਵੀਆਂ-ਨਵੀਆਂ ਕਹਾਣੀਆਂ ਆਉਂਦੀਆਂ, ਇਸ ਕੇਸ ਦੇ ਵਿੱਚ ਨਵੇਂ-ਨਵੇਂ ਮੋੜ ਆਉਂਦੇ ਆ ਤੇ ਇਸ ਕੇਸ ਨੂੰ ਪੁਲਿਸ ਫਿਰ ਅਖੀਰ ਦੇ ਵਿੱਚ ਹੱਲ ਕਰਦੀ ਹੈ ਤੇ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੀ ਹੈ। ਕੌਣ ਸੀ ਉਹ ਬੰਦਾ ਜਿਸ ਦਾ ਉਸ ਪਰਿਵਾਰ ਨੇ ਕਤਲ ਕੀਤਾ ਤੇ ਕਿਵੇਂ ਪੁਲਿਸ ਦੇ ਫਿਰ ਸਾਰਾ ਪਰਿਵਾਰ ਅੜਿੱਕੇ ਆਉਂਦਾ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜੇਕਰ ਤੁਸੀਂ ਪਹਿਲਾਂ ਤੋਂ ਆਪਣੇ ਇਸ ਚੈਨਲ ਦੇ ਉੱਤੇ ਆਪਣੀਆਂ ਵੀਡੀਓਜ਼ ਦੇਖਦੇ ਹੋ ਤਾਂ ਤੁਹਾਡਾ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ ਜੀ। ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਆਏ ਹੋ, ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ, ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਜੀ ਨੌਂ ਜਨਵਰੀ ਦੋ ਹਜ਼ਾਰ ਤੇਈ ਨੂੰ। ਤੇਲੰਗਾਨਾ ਦਾ ਇੱਕ ਜ਼ਿਲ੍ਹਾ ਮੇਂਡਕ, ਉਸ ਮੇਂਡਕ ਜ਼ਿਲ੍ਹੇ ਦੇ ਵਿੱਚ ਪੈਂਦਾ ਇੱਕ ਪਿੰਡ ਵੈਂਕਟਪੁਰ। ਉਸ ਵੈਂਕਟਪੁਰ ਪਿੰਡ ਦੇ ਵਿੱਚ ਨੌਂ ਜਨਵਰੀ ਦੋ ਹਜ਼ਾਰ ਤੇਈ ਨੂੰ ਲੋਕਾਂ ਨੂੰ ਇੱਕ ਕਾਰ ਨਜ਼ਰ ਆਈ ਜਿਸ ਦੇ ਵਿੱਚ ਅੱਗ ਲੱਗੀ ਹੋਈ ਸੀ ਤੇ ਜਦੋਂ ਲੋਕ ਉਸ ਕਾਰ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਉਸ ਕਾਰ ਦੇ ਅੰਦਰ ਇੱਕ ਕਿਸੇ ਬੰਦੇ ਦੀ ਲਾਸ਼ ਜਲ ਰਹੀ ਸੀ ਜੋ ਕਿ ਡਰਾਈਵਰ ਸੀਟ ਦੇ ਉੱਤੇ ਬੈਠਾ ਸੀ। ਇੱਦਾਂ ਲੱਗ ਰਿਹਾ ਸੀ ਕਿ ਉਸ ਬੰਦੇ ਨੂੰ ਕਾਰ ਦੇ ਵਿੱਚੋਂ ਨਿਕਲਣ ਦਾ ਮੌਕਾ ਤੱਕ ਨਹੀਂ ਮਿਲਿਆ ਤੇ ਉਸ ਕਾਰ ਨੂੰ ਅੱਗ ਲੱਗ ਗਈ ਤੇ ਉਹ ਵਿੱਚ ਹੀ ਸੜ ਕੇ ਮਰ ਗਿਆ। ਤਾਂ ਹੁਣ ਉੱਥੋਂ ਦੇ ਜਿਹੜੇ ਲੋਕ ਸੀ ਵੈਂਕਟਪੁਰ ਦੇ, ਉਹ ਪੁਲਿਸ ਸਟੇਸ਼ਨ ਦੇ ਵਿੱਚ ਖਬਰ ਦਿੰਦੇ ਆ ਤੇ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਆ ਕੇ ਉਸ ਕਾਰ ਦੇ ਵਿੱਚੋਂ ਉਸ ਲਾਸ਼ ਨੂੰ ਬਾਹਰ ਕੱਢਦੀ ਹੈ ਤੇ ਹੁਣ ਪੁਲਿਸ ਨੇ ਪਤਾ ਕਰਨਾ ਸੀ ਕਿ ਇਹ ਕਾਰ ਕਿਸ ਦੀ ਹੈ। ਇਸ ਦੇ ਲਈ ਪੁਲਿਸ ਹੁਣ ਉਸ ਕਾਰ ਦੀ ਰਜਿਸਟ੍ਰੇਸ਼ਨ ਚੈੱਕ ਕਰਦੀ ਹੈ ਤੇ ਜਦੋਂ ਡਿਟੇਲ ਕੱਢੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਉਹ ਕਾਰ ਧਰਮ ਨਾਇਕ ਨਾਮ ਦੇ ਬੰਦੇ ਦੇ ਨਾਮ ਤੇ ਰਜਿਸਟਰ ਸੀ। ਉਹ ਬੰਦਾ ਇੱਕ ਸਰਕਾਰੀ ਅਫਸਰ ਸੀ ਜੋ ਕਿ ਸਟੇਟ ਸੈਕਟਰੀਏਟ ਦੇ ਵਿੱਚ ਕੰਮ ਕਰਦਾ ਸੀ। ਤਾਂ ਜਦੋਂ ਇਹ ਪਤਾ ਲੱਗਿਆ ਪੁਲਿਸ ਵਾਲਿਆਂ ਨੂੰ ਤਾਂ ਉਸ ਨਾਇਕ ਦੇ ਘਰ ਦੇ ਵਿੱਚ ਖਬਰ ਪਹੁੰਚਾਈ ਗਈ। ਤਾਂ ਉਸ ਨਾਇਕ ਦੇ ਘਰ ਤੋਂ ਜਦੋਂ ਲੋਕ ਉੱਥੇ ਆਏ, ਉਹਨਾਂ ਨੇ ਆ ਕੇ ਕਾਰ ਨੂੰ ਦੇਖਿਆ ਤੇ ਉਸ ਲਾਸ਼ ਨੂੰ ਦੇਖਿਆ ਤਾਂ ਉੱਚੀ ਉੱਚੀ ਰੋਣਾ ਸ਼ੁਰੂ ਕੀਤਾ। ਹੁਣ ਪੁਲਿਸ ਨੇ ਜਦੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਪਤਾ ਲੱਗਿਆ ਕਿ ਇਹ ਲਾਸ਼ ਹੈ ਜਿਹੜੀ ਉਹ ਨਾਇਕ ਦੀ ਹੀ ਹੈ, ਜੋ ਕਿ ਗੱਡੀ ਦੇ ਵਿੱਚ ਕਿਤੇ ਗਿਆ ਹੋਇਆ ਸੀ ਤੇ ਜਿਹੜਾ ਘਰ ਨੂੰ ਵਾਪਸ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਅੱਗ ਲੱਗ ਕੇ ਉਸ ਦੀ ਇੱਦਾਂ ਮੌਤ ਹੋ ਚੁੱਕੀ ਸੀ। ਤਾਂ ਹੁਣ ਪੁਲਿਸ ਘਰਦਿਆਂ ਨੂੰ ਸ਼ਾਂਤ ਕਰਦੀ ਹੈ ਤੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਪੁਲਿਸ ਜਿਹੜੀ ਹਸਪੀਟਲ ਭੇਜਦੀ ਹੈ। ਜਦੋਂ ਪੁਲਿਸ ਉਸ ਦੀ ਲਾਸ਼ ਨੂੰ ਹਸਪੀਟਲ ਭੇਜ ਰਹੀ ਸੀ ਤਾਂ ਪੁਲਿਸ ਵਾਲਿਆਂ ਨੇ ਜੋ ਦੇਖਿਆ, ਜੋ ਪੁਲਿਸ ਦੇ ਸਾਹਮਣੇ ਆਇਆ, ਤਾਂ ਉਸ ਨੂੰ ਦੇਖ ਕੇ ਪੁਲਿਸ ਵਾਲਿਆਂ ਨੂੰ ਕੁਝ ਸ਼ੱਕ ਹੋਣਾ ਸ਼ੁਰੂ ਹੋਇਆ, ਕਿਉਂਕਿ ਪੁਲਿਸ ਵਾਲਿਆਂ ਨੇ ਦੇਖਿਆ ਕਿ ਜਿਹੜੀ ਪੂਰੀ ਲਾਸ਼ ਸੀਗੀ ਉਹ ਚੰਗੀ ਤਰ੍ਹਾਂ ਜਲ ਚੁੱਕੀ ਸੀ, ਪਰ ਉਸ ਲਾਸ਼ ਦੇ ਜਿਹੜੇ ਪੈਰ ਸੀ ਹਾਲੇ ਵੀ ਜਲਣ ਤੋਂ ਰਹਿ ਰਹੇ ਸੀ। ਤੇ ਜਦੋਂ ਪੁਲਿਸ ਨੇ ਉਸ ਲਾਸ਼ ਦੇ ਪੈਰ ਦੇਖੇ ਤਾਂ ਪੁਲਿਸ ਵਾਲਿਆਂ ਨੂੰ ਲੱਗਿਆ ਕਿ ਇਹ ਜਿਹੜੀ ਲਾਸ਼ ਹੈ ਇਹ ਨਾਇਕ ਦੀ ਨਹੀਂ ਹੋ ਸਕਦੀ, ਕਿਉਂਕਿ ਜਿਹੜੇ ਉਹ ਪੈਰ ਸੀ ਉਹ ਕਿਸੇ ਮਜ਼ਦੂਰ ਦੇ ਪੈਰ ਲੱਗ ਰਹੇ ਸੀ, ਕਿਉਂਕਿ ਉਹਨਾਂ ਪੈਰਾਂ ਦੇ ਵਿੱਚ ਜਿਹੜੀਆਂ ਵਿਆਈਆਂ ਸੀ ਉਹ ਫਟੀਆਂ ਹੋਈਆਂ ਸੀ, ਪੈਰਾਂ ਦੇ ਉੱਤੇ ਮਿੱਟੀ ਲੱਗੀ ਹੋਈ ਸੀ। ਦੇਖਣ ਤੋਂ ਇਹ ਲੱਗ ਰਿਹਾ ਸੀ ਕਿ ਇਹ ਕਿਸੇ ਮਜ਼ਦੂਰ ਦੇ ਪੈਰ ਹੈ। ਬਲਕਿ ਹੁਣ ਜਿਹੜਾ ਉਹ ਬੰਦਾ ਸੀ ਜਿਸ ਦੀ ਮੌਤ ਹੋਈ ਸੀ ਉਹ ਤਾਂ ਇੱਕ ਸੈਕਟਰੀਏਟ ਦੇ ਵਿੱਚ ਆਫੀਸਰ ਸੀ। ਹੁਣ ਜੋ ਵੀ ਉਹਦਾ ਉੱਪਰ ਦਾ ਹੁਲੀਆ ਸੀ, ਕੱਪੜੇ ਵਗੈਰਾ ਸੀ, ਜਾਂ ਜਿਵੇਂ ਉਸਦੇ ਘਰਦਿਆਂ ਨੇ ਜੋ ਉਸਦੀਆਂ ਫੋਟੋਗ੍ਰਾਫਸ ਦਿਖਾਈਆਂ, ਤਾਂ ਉਹਨਾਂ ਦੇ ਨਾਲ ਉਹ ਪੈਰ ਸੀ ਜਿਹੜੇ ਉਹ ਮੈਚ ਨਹੀਂ ਕਰ ਰਹੇ ਸੀ। ਤਾਂ ਪੁਲਿਸ ਵਾਲਿਆਂ ਨੂੰ ਇੱਥੇ ਕੁਝ ਗੜਬੜ ਨਜ਼ਰ ਆਉਂਦੀ ਹੈ। ਤਾਂ ਹੁਣ ਪੁਲਿਸ ਵਾਲੇ ਇਹ ਜਿਹੜੀ ਗੱਲ ਹੈ ਉਹ ਕਿਸੇ ਨੂੰ ਵੀ ਨਹੀਂ ਦੱਸਦੇ, ਇੱਥੋਂ ਤੱਕ ਕਿ ਪਰਿਵਾਰ ਨਾਲ ਵੀ ਉਹ ਗੱਲ ਨਹੀਂ ਕਰਦੇ, ਤੇ ਉਸ ਲਾਸ਼ ਨੂੰ ਹੁਣ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਆ। ਤੇ ਦੂਜੇ ਪਾਸੇ ਹੁਣ ਪੁਲਿਸ ਆਪਣੇ ਪੱਖ ਤੋਂ ਇੱਕ ਜਾਂਚ ਕਰਨੀ ਸ਼ੁਰੂ ਕਰਦੀ ਹੈ। ਪੁਲਿਸ ਵਾਲਿਆਂ ਨੂੰ ਲੱਗਦਾ ਕਿ ਉਹ ਲਾਸ਼ ਹੈ ਜਿਹੜੀ ਉਹ ਨਾਇਕ ਦੀ ਨਹੀਂ ਬਲਕਿ ਕਿਸੇ ਹੋਰ ਦੀ ਹੈ, ਤੇ ਜਿਹੜਾ ਨਾਇਕ ਆ ਹਾਲੇ ਵੀ ਕਿਤੇ ਜਿਉਂਦਾ ਹੋ ਸਕਦਾ। ਤਾਂ ਇਹਦੇ ਤਹਿਤ ਹੀ ਪੁਲਿਸ ਵਾਲੇ ਹੁਣ ਉਸ ਨਾਇਕ ਦੀਆਂ ਜਿਹੜੀਆਂ ਫੋਟੋਗ੍ਰਾਫ ਸੀਗੀਆਂ ਉਹ ਨੇੜੇ ਤੇੜੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਭੇਜਦੇ ਆ ਤੇ ਕਹਿੰਦੇ ਆ ਕਿ ਜੇਕਰ ਇਹ ਬੰਦਾ ਕਿਤੇ ਨਜ਼ਰ ਆਵੇ ਤਾਂ ਸਾਨੂੰ ਸੂਚਿਤ ਕੀਤਾ ਜਾਵੇ। ਤਾਂ ਇਹਦੇ ਚੱਲਦਿਆਂ ਹੀ ਪੁਲਿਸ ਦੇ ਹੱਥ ਇੱਕ ਕਾਮਯਾਬੀ ਲੱਗਦੀ ਹੈ। ਪੁਲਿਸ ਵਾਲਿਆਂ ਨੂੰ ਇੱਕ ਨਿਜ਼ਾਮਾਬਾਦ ਦੇ ਵਿੱਚ ਸੀਸੀਟੀਵੀ ਫੁਟੇਜ ਮਿਲਦੀ ਹੈ। ਉਸ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਬੰਦਾ ਨਾਇਕ ਨਜ਼ਰ ਆਉਂਦਾ ਜੋ ਕਿ ਹਾਲੇ ਵੀ ਜਿਉਂਦਾ ਸੀ। ਤੇ ਹੁਣ ਜਦੋਂ ਸੀਸੀਟੀਵੀ ਫੁਟੇਜ ਪੁਲਿਸ ਨੇ ਦੇਖੀ ਤੇ ਉਸ ਬੰਦੇ ਨੂੰ ਜਿਉਂਦਾ ਦੇਖਿਆ ਤਾਂ ਪੁਲਿਸ ਵਾਲਿਆਂ ਦਾ ਜਿਹੜਾ ਸ਼ੱਕ ਸੀ ਉਹ ਯਕੀਨ ਦੇ ਵਿੱਚ ਬਦਲ ਗਿਆ, ਤੇ ਹੁਣ ਪੁਲਿਸ ਵਾਲੇ ਉਸ ਬੰਦੇ ਦੀ ਭਾਲ ਕਰਨੀ ਸ਼ੁਰੂ ਕਰਦੇ ਆ। ਤਾਂ ਪੁਲਿਸ ਵਾਲਿਆਂ ਨੂੰ ਲੱਗਿਆ ਕਿ ਇਸ ਬੰਦੇ ਦੀ ਜੇ ਭਾਲ ਕਰਨੀ ਆ ਤਾਂ ਇਸ ਦੇ ਪਿੰਡ ਦੇ ਵਿੱਚ ਵੀ ਪਹਿਰਾ ਲਾਉਣਾ ਚਾਹੀਦਾ, ਇਹ ਕਦੇ ਨਾ ਕਦੇ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਜ਼ਰੂਰ ਆਊਗਾ। ਤਾਂ ਇਹਦੇ ਚੱਲਦਿਆਂ ਹੀ ਪੁਲਿਸ ਜਦੋਂ ਇਹ ਜਾਂਚ ਕਰ ਰਹੀ ਸੀ ਤਾਂ ਦੂਜੇ ਪਾਸੇ ਜਿਹੜਾ ਨਾਇਕ ਸੀ ਉਹਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਪੁਲਿਸ ਮੇਰੀ ਜਾਂਚ ਕਰ ਰਹੀ ਹੈ, ਮੈਨੂੰ ਲੱਭ ਰਹੀ ਹੈ ਪੁਲਿਸ। ਤਾਂ ਇਹਦੇ ਚੱਲਦਿਆਂ ਇੱਕ ਲਾਸਟ ਵਾਰ ਜਿਹੜਾ ਨਾਇਕ ਆ ਉਹ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਆਪਣੇ ਪਿੰਡ ਪਹੁੰਚਦਾ, ਤੇ ਜਦੋਂ ਉਹ ਆਪਣੇ ਪਿੰਡ ਆਉਂਦਾ, ਪਹਿਲਾਂ ਤੋਂ ਹੀ ਪੁਲਿਸ ਵਾਲਿਆਂ ਨੇ ਉੱਥੇ ਜਿਹੜਾ ਪਹਿਰਾ ਲਾਇਆ ਹੋਇਆ ਸੀ, ਪੁਲਿਸ ਤਾਇਨਾਤ ਸੀ, ਤਾਂ ਉੱਥੇ ਪਹੁੰਚਦਿਆਂ ਹੀ ਪੁਲਿਸ ਉਹਨੂੰ ਉੱਥੋਂ ਗ੍ਰਿਫਤਾਰ ਕਰ ਲੈਂਦੀ ਹੈ। ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਗ੍ਰਿਫਤਾਰ ਕਰਕੇ ਪੁਲਿਸ ਉਹਨੂੰ ਜਿਹੜਾ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਉਹਨੂੰ ਉੱਥੇ ਲਿਆ ਕੇ ਉਹ ਤੋਂ ਪੁੱਛਗਿੱਛ ਹੁੰਦੀ ਹੈ, ਤੇ ਪੁੱਛਗਿੱਛ ਦੇ ਦੌਰਾਨ ਜੋ ਗੱਲਾਂ ਉਹ ਪੁਲਿਸ ਨੂੰ ਦੱਸਦਾ ਉਸ ਨੂੰ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਆ।
ਜਿਸ ਨਾਇਕ ਨੂੰ ਲੋਕ ਮਰਿਆ ਹੋਇਆ ਸਮਝ ਰਹੇ ਸੀ, ਪੁਲਿਸ ਨੇ ਉਸ ਨਾਇਕ ਨੂੰ ਹੁਣ ਗ੍ਰਿਫਤਾਰ ਕਰ ਲਿਆ ਸੀ ਤੇ ਉਸ ਨਾਇਕ ਤੋਂ ਹੁਣ ਪੁਲਿਸ ਪੁੱਛਗਿੱਛ ਕਰ ਰਹੀ ਸੀ। ਹੁਣ ਪੁਲਿਸ ਇਹ ਪੁੱਛਣਾ ਚਾਹ ਰਹੀ ਸੀ ਉਸ ਤੋਂ ਕਿ ਜੇਕਰ ਨਾਇਕ ਹੁਣ ਜਿਉਂਦਾ ਆ ਤਾਂ ਜਿਹੜੀ ਉਹ ਲਾਸ਼ ਸੀ ਜਿਹੜੀ ਉਸ ਗੱਡੀ ਦੇ ਵਿੱਚ ਮਿਲੀ ਸੀ ਉਹ ਕਿਸ ਦੀ ਸੀ, ਉਹ ਬੰਦਾ ਕੌਣ ਸੀ ਜਿਹਨੂੰ ਕਿ ਕਾਰ ਦੇ ਵਿੱਚ ਸਾੜ ਕੇ ਮਾਰ ਦਿੱਤਾ ਗਿਆ ਸੀ। ਹੁਣ ਜਦੋਂ ਪੁਲਿਸ ਨੇ ਉਸ ਲਾਸ਼ ਦੇ ਪੈਰ ਦੇਖੇ ਸੀ ਤਾਂ ਪੁਲਿਸ ਨੂੰ ਉੱਥੇ ਹੀ ਸ਼ੱਕ ਹੋ ਚੁੱਕਿਆ ਸੀ ਕਿ ਜਿਹੜਾ ਇਹ ਹਾਦਸਾ ਹੈ ਜਾਂ ਜਿਹੜੀ ਇਹ ਅੱਗ ਲੱਗੀ ਹੈ ਇਹ ਕੋਈ ਐਕਸੀਡੈਂਟ ਨਹੀਂ ਬਲਕਿ ਜਾਣਬੁੱਝ ਕੇ ਲਾਈ ਗਈ ਹੈ ਤੇ ਇਸ ਦੇ ਵਿੱਚ ਕਿਸੇ ਹੋਰ ਬੰਦੇ ਨੂੰ ਮਾਰਿਆ ਗਿਆ। ਤੇ ਪੁਲਿਸ ਹੁਣ ਉਹੀ ਜਾਂਚ ਕਰ ਰਹੀ ਸੀ ਤੇ ਨਾਇਕ ਤੋਂ ਉਹੀ ਪੁੱਛ ਰਹੀ ਸੀ ਕਿ ਉਹ ਬੰਦਾ ਕੌਣ ਸੀ ਜਿਸ ਨੂੰ ਮਾਰ ਕੇ ਗੱਡੀ ਦੇ ਵਿੱਚ ਜਲਾ ਦਿੱਤਾ ਗਿਆ ਸੀ। ਤਾਂ ਹੁਣ ਜਦੋਂ ਨਾਇਕ ਪੁਲਿਸ ਨੂੰ ਸਾਰੀ ਗੱਲ ਦੱਸਦਾ ਤਾਂ ਉਸ ਦੇ ਵਿੱਚ ਉਸ ਦੇ ਪਰਿਵਾਰ ਦੇ ਸ਼ਾਮਿਲ ਹੋਣ ਬਾਰੇ ਵੀ ਪਤਾ ਲੱਗਦਾ, ਜਿਸ ਦੇ ਵਿੱਚ ਉਸ ਦੀ ਘਰਵਾਲੀ ਜਿਸ ਦੀ ਉਮਰ ਚਾਲੀ ਸਾਲ ਸੀ ਤੇ ਉਸ ਦਾ ਇੱਕ ਬੇਟਾ ਜਿਸ ਦੀ ਉਮਰ ਸਤਾਰਾਂ ਸਾਲ ਸੀ ਤੇ ਉਸ ਦੀ ਹੀ ਇੱਕ ਭੈਣ ਨਾਇਕ ਦੀ ਉਹ ਵੀ ਸ਼ਾਮਿਲ ਸੀ ਤੇ ਉਸ ਦਾ ਇੱਕ ਭਾਣਜਾ ਜਾਣੀ ਕਿ ਉਸ ਦੀ ਭੈਣ ਦਾ ਇੱਕ ਬੇਟਾ ਸੀ ਜਿਸ ਦੀ ਉਮਰ ਸੋਲਾਂ ਸਤਾਰਾਂ ਸਾਲ ਦੀ ਸੀ, ਜਿਸ ਦਾ ਨਾਮ ਸ਼੍ਰੀ ਨਿਵਾਸ ਸੀ, ਉਹ ਵੀ ਇਸ ਘਟਨਾ ਦੇ ਵਿੱਚ ਸ਼ਾਮਿਲ ਸੀ। ਤੇ ਜਦੋਂ ਪੁਲਿਸ ਵਾਲਿਆਂ ਨੂੰ ਇਸ ਦਾ ਪਤਾ ਲੱਗਿਆ ਤਾਂ ਪੁਲਿਸ ਵਾਲਿਆਂ ਨੇ ਸਾਰੇ ਦਾ ਸਾਰਾ ਪਰਿਵਾਰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਆਂਦਾ। ਤੇ ਅੱਗੇ ਜਦੋਂ ਪੁੱਛਗਿੱਛ ਵਧੀ ਤਾਂ ਪੁਲਿਸ ਨੂੰ ਜੋ ਗੱਲਾਂ ਪਤਾ ਲੱਗੀਆਂ ਉਹਨਾਂ ਤੋਂ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ। ਹੁਣ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਿਆ ਕਿ ਜਿਹੜਾ ਉਹ ਨਾਇਕ ਸੀ ਉਸ ਨੇ ਸੱਤ ਕਰੋੜ ਚਾਲੀ ਲੱਖ ਰੁਪਏ ਦੇ ਲਾਈਫ ਇੰਸ਼ੋਰੈਂਸ ਕਰਵਾਏ ਹੋਏ ਸੀ, ਜਿਨ੍ਹਾਂ ਨੂੰ ਪਾਉਣ ਦੇ ਲਈ ਉਹਨਾਂ ਨੇ ਇਹ ਸਾਰੀ ਸਾਜ਼ਿਸ਼ ਰਚੀ ਤੇ ਇੱਕ ਬੇਗੁਨਾਹ ਬੰਦੇ ਨੂੰ ਮਾਰ ਕੇ ਉਸ ਦਾ ਜਿਹੜਾ ਕਲੇਮ ਲੈਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ। ਤਾਂ ਹੁਣ ਇੱਥੇ ਪੁਲਿਸ ਵਾਲਿਆਂ ਨੂੰ ਪਤਾ ਇਹ ਲੱਗਿਆ ਕਿ ਜਿਹੜਾ ਇਹ ਨਾਇਕ ਸੀ ਇਹਨੂੰ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਉਣ ਦਾ ਸ਼ੌਂਕ ਸੀ ਤੇ ਇਸੇ ਸ਼ੌਂਕ ਦੇ ਚੱਲਦਿਆਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸਨੇ ਪਹਿਲੀ ਵਾਰ ਇਸ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਏ ਤੇ ਉਹ ਪੈਸੇ ਇਹਨੂੰ ਵਧੀਆ ਰਿਟਰਨ ਦੇ ਕੇ ਗਏ, ਇਹਦੇ ਵਧੀਆ ਉਸ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਬਣੇ। ਤਾਂ ਉਸ ਤੋਂ ਬਾਅਦ ਜਦੋਂ ਫਿਰ ਕਰੋਨਾ ਆਇਆ, ਕਰੋਨਾ ਦੇ ਟਾਈਮ ਜਦੋਂ ਦੋ ਹਜ਼ਾਰ ਆਪਾਂ ਕਹਿ ਦਈਏ ਵੀਹ, ਇੱਕੀ, ਬਾਈ ਦਾ ਸਮਾਂ ਸੀ, ਤਾਂ ਉਸ ਸਮੇਂ ਇਸ ਬੰਦੇ ਨੇ ਕਾਫੀ ਜ਼ਿਆਦਾ ਲੋਕਾਂ ਤੋਂ ਪੈਸੇ ਫੜ ਕੇ ਜਿਹੜੇ ਸ਼ੇਅਰ ਮਾਰਕੀਟ ਦੇ ਵਿੱਚ ਲਾ ਦਿੱਤੇ ਤੇ ਉਹ ਪੈਸੇ ਇਹਨੂੰ ਪਹਿਲਾਂ ਤਾਂ ਰਿਟਰਨ ਵਧੀਆ ਦਿੱਤਾ, ਤਾਂ ਅੱਗੇ ਚੱਲ ਕੇ ਉਹ ਪੈਸੇ ਇਹਦੇ ਡੁੱਬ ਚੁੱਕੇ ਸੀ। ਇਹਨੇ ਜਿਹੜੇ ਵੀ ਪੈਸੇ ਫੜੇ ਸੀ ਉਹ ਇਹਨੇ ਚੁਰਾਸੀ ਲੱਖ ਰੁਪਇਆ ਲੋਕਾਂ ਤੋਂ ਉਧਾਰ ਲਿਆ ਸੀ ਤੇ ਉਧਾਰ ਦਾ ਸਾਰਾ ਪੈਸਾ ਇਹਦਾ ਡੁੱਬ ਚੁੱਕਿਆ ਸੀ ਤੇ ਹੁਣ ਇਹਨੇ ਉਹ ਪੈਸੇ ਵਾਪਸ ਕਰਨੇ ਸੀ। ਇਸੇ ਕਰਕੇ ਇਹਨੇ ਹੁਣ ਸੱਤ ਕਰੋੜ ਚਾਲੀ ਲੱਖ ਰੁਪਏ ਦਾ ਜਿਹੜਾ ਲਾਈਫ ਇੰਸ਼ੋਰੈਂਸ ਕਰਾਇਆ ਤੇ ਇਸ ਦੇ ਚੱਲਦਿਆਂ ਹੀ ਹੁਣ ਇਹਨਾਂ ਨੂੰ ਉਹ ਸੱਤ ਕਰੋੜ ਚਾਲੀ ਲੱਖ ਦਾ ਜਿਹੜਾ ਲਾਈਫ ਇੰਸ਼ੋਰੈਂਸ ਸੀ ਉਹ ਲੈਣ ਦੇ ਲਈ ਇੱਕ ਲਾਸ਼ ਦੀ ਲੋੜ ਸੀ, ਜਿਸ ਨੂੰ ਕਿ ਇਹ ਜਿਹੜਾ ਨਾਇਕ ਦੀ ਲਾਸ਼ ਕਹਿ ਸਕਣ। ਤਾਂ ਇਸ ਦੇ ਚੱਲਦਿਆਂ ਹੀ ਇਹ ਅੱਠ ਤੇ ਨੌਂ ਜਨਵਰੀ ਨੂੰ ਜਿਹੜਾ ਨਾਇਕ ਸੀ ਤੇ ਉਸ ਦਾ ਜਿਹੜਾ ਭਾਣਜਾ ਸੀ ਸ੍ਰੀ ਨਿਵਾਸ, ਇਹ ਦੋਨੋਂ ਰਾਤ ਨੂੰ ਕਾਰ ਲੈ ਕੇ ਨਿਕਲਦੇ ਆ ਇੱਕ ਬੰਦੇ ਦੀ ਭਾਲ ਦੇ ਵਿੱਚ, ਜਿਸ ਦਾ ਕਿ ਹੁਲੀਆ ਵਗੈਰਾ ਇਸ ਦੇ ਮਾਮੇ ਨਾਲ ਜਾਣੀ ਕਿ ਨਾਇਕ ਨਾਲ ਮਿਲਦਾ ਹੋਵੇ। ਤਾਂ ਇਹਦੇ ਚੱਲਦਿਆਂ ਹੀ ਇਹ ਹੈਦਰਾਬਾਦ ਪਹੁੰਚਦੇ ਆ। ਹੈਦਰਾਬਾਦ ਦੇ ਵਿੱਚ ਇਹ ਨਾਮਪੱਲੀ ਨਾਮ ਦਾ ਇੱਕ ਰੇਲਵੇ ਸਟੇਸ਼ਨ ਹੈ, ਉੱਥੇ ਜਾਂਦੇ ਆ ਰਾਤ ਨੂੰ। ਤਾਂ ਉੱਥੇ ਜਾ ਕੇ ਇਹਨਾਂ ਨੂੰ ਰਾਤ ਨੂੰ ਇੱਕ ਮਜ਼ਦੂਰ ਮਿਲਦਾ ਜਿਸ ਦਾ ਨਾਮ ਅਨਜਈਆ ਸੀ। ਉਸ ਅੰਜਈਆ ਨਾਮ ਦੇ ਮਜ਼ਦੂਰ ਦੇ ਨਾਲ ਇਹ ਗੱਲਬਾਤ ਕਰਦੇ ਆ ਤੇ ਉਹਨੂੰ ਪੈਸਿਆਂ ਦਾ ਲਾਲਚ ਦਿੰਦੇ ਆ ਤੇ ਉਹਨੂੰ ਕਹਿੰਦੇ ਆ ਕਿ ਆਪਣਾ ਇੱਕ ਕੰਮ ਆ, ਤੂੰ ਸਾਡੇ ਨਾਲ ਚੱਲ ਤੇ ਜਦੋਂ ਉਹ ਕੰਮ ਪੂਰਾ ਹੋ ਗਿਆ ਅਸੀਂ ਤੈਨੂੰ ਮਾਲਾ ਮਾਲ ਕਰ ਦੇਵਾਂਗੇ, ਤੈਨੂੰ ਕਾਫੀ ਜ਼ਿਆਦਾ ਪੈਸੇ ਦੇਵਾਂਗੇ। ਤੇ ਇਹ ਉਹਨੂੰ ਇਹ ਵੀ ਦੱਸਦੇ ਆ ਕਿ ਉਹ ਦੋ ਨੰਬਰ ਦਾ ਕੰਮ ਆ। ਤੇ ਉਹ ਬੰਦਾ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਤੇ ਇਹਨਾਂ ਦੇ ਨਾਲ ਬੈਠ ਕੇ ਉਸ ਗੱਡੀ ਦੇ ਵਿੱਚ ਉੱਥੋਂ ਚੱਲ ਪੈਂਦਾ। ਹੁਣ ਉਸ ਨੂੰ ਇਹ ਹੈਦਰਾਬਾਦ ਤੋਂ ਲੈ ਕੇ ਇਹ ਇੱਕ ਜਗ੍ਹਾ ਆ ਨਿਜ਼ਾਮਾਬਾਦ, ਉੱਥੇ ਆ ਜਾਂਦੇ ਆ। ਹੁਣ ਨਿਜ਼ਾਮਾਬਾਦ ਦੇ ਵਿੱਚ ਆ ਕੇ ਉਸ ਨੂੰ ਇਹ ਸ਼ਰਾਬ ਪਿਲਾਉਣੀ ਸ਼ੁਰੂ ਕਰਦੇ ਆ। ਜਦੋਂ ਉਹਨੂੰ ਸ਼ਰਾਬ ਵਗੈਰਾ ਪਿਲਾਉਂਦੇ ਆ, ਜਦੋਂ ਉਹਨੂੰ ਪੂਰੀ ਤਰ੍ਹਾਂ ਇਹ ਜਿਹੜਾ ਨਸ਼ੇ ਦੇ ਵਿੱਚ ਕਰ ਲੈਂਦੇ ਆ, ਤਾਂ ਇਹਨਾਂ ਨੂੰ ਲੱਗਦਾ ਕਿ ਹੁਣ ਜਦੋਂ ਇਹ ਨਸ਼ੇ 'ਚ ਹੋ ਗਿਆ ਤਾਂ ਇਹਨੂੰ ਮਾਰਨਾ ਸੌਖਾ ਰਹੂ। ਉਹਨੂੰ ਮਾਰਨ ਤੋਂ ਪਹਿਲਾਂ ਹੀ ਇਹ ਦੇਖਦੇ ਆ ਕਿ ਜਿਹੜਾ ਉਹਦਾ ਕੱਦ ਕਾਠ ਹੈ ਉਹ ਉਸਦੇ ਨਾਇਕ ਦੇ ਕੱਦ ਕਾਠ ਦੇ ਨਾਲ ਮੈਚ ਨਹੀਂ ਕਰ ਰਿਹਾ ਸੀ। ਤਾਂ ਇੱਥੇ ਹੀ ਇਹਨਾਂ ਦਾ ਸਾਰਾ ਪਲਾਨ ਇਹਨਾਂ ਨੂੰ ਫੇਲ ਹੁੰਦਾ ਨਜ਼ਰ ਆਇਆ। ਤਾਂ ਇੱਥੇ ਹੁਣ ਇਹ ਪਲਾਨ ਆ ਜਿਹੜਾ ਉੱਥੇ ਹੀ ਡਰੋਪ ਕਰ ਦਿੰਦੇ ਆ, ਕਿਉਂਕਿ ਇਹਨਾਂ ਨੂੰ ਇੱਕ ਅਜਿਹਾ ਬੰਦਾ ਚਾਹੀਦਾ ਸੀ ਜਿਸ ਦਾ ਬਿਲਕੁਲ ਕੱਦ ਕਾਠ ਉਸ ਨਾਇਕ ਦੇ ਨਾਲ ਮਿਲਦਾ ਜੁਲਦਾ ਹੋਵੇ। ਤਾਂ ਹੁਣ ਉਸ ਮਜ਼ਦੂਰ ਨੂੰ ਇਹ ਸ਼ਰਾਬ ਪਿਲਾ ਕੇ ਨਿਜ਼ਾਮਾਬਾਦ ਦੇ ਵਿੱਚ ਹੀ ਛੱਡ ਕੇ ਉੱਥੋਂ ਹੀ ਚਲੇ ਜਾਂਦੇ ਆ ਤੇ ਆਪਣੇ ਨਵੇਂ ਸ਼ਿਕਾਰ ਦੀ ਭਾਲ ਦੇ ਵਿੱਚ ਨਿਕਲ ਜਾਂਦੇ ਆ। ਤੇ ਜਦੋਂ ਇਹ ਨਵੇਂ ਸ਼ਿਕਾਰ ਦੀ ਭਾਲ ਕਰ ਰਹੇ ਸੀ ਤਾਂ ਇਹਨਾਂ ਨੂੰ ਨਿਜ਼ਾਮਾਬਾਦ ਦੇ ਵਿੱਚ ਹੀ ਇੱਕ ਹੋਰ ਮਜ਼ਦੂਰ ਮਿਲਿਆ ਜਿਸ ਦਾ ਨਾਮ ਬਾਬੂ ਸੀ। ਉਸ ਨੂੰ ਵੀ ਇਹਨਾਂ ਨੇ ਗੱਲਾਂ ਦੇ ਵਿੱਚ ਲਾਇਆ, ਉਸ ਨੂੰ ਵੀ ਪੈਸੇ ਦਾ ਲਾਲਚ ਦਿੱਤਾ ਤੇ ਪੈਸੇ ਦਾ ਲਾਲਚ ਦੇ ਕੇ ਉਹਨੂੰ ਆਪਣੇ ਨਾਲ ਲੈ ਗਏ। ਜਦੋਂ ਇਹ ਰਸਤੇ ਦੇ ਵਿੱਚ ਜਾ ਰਹੇ ਸੀ, ਉਸ ਨੂੰ ਸ਼ਰਾਬ ਵਗੈਰਾ ਵੀ ਪਿਲਾਈ, ਤਾਂ ਇਹਨਾਂ ਨੇ ਦੇਖਿਆ ਕਿ ਉਸ ਬਾਬੂ ਦੇ ਸਿਰ ਦੇ ਉੱਤੇ ਕਾਫੀ ਜ਼ਿਆਦਾ ਵਾਲ ਨੇ ਤੇ ਜਿਹੜਾ ਉਹ ਨਾਇਕ ਸੀ ਉਸ ਦੇ ਸਿਰ ਦੇ ਉੱਤੇ ਕਾਫੀ ਘੱਟ ਵਾਲ ਸੀਗੇ। ਤੇ ਇਹਨਾਂ ਦਾ ਜਿਹੜਾ ਇਰਾਦਾ ਸੀ ਉਹ ਇਹ ਸੀ ਕਿ ਉਸ ਨੂੰ ਐਕਸੀਡੈਂਟ ਕਰਕੇ ਮਾਰ ਦਿੱਤਾ ਜਾਵੇ ਤੇ ਉਸ ਦਾ ਚਿਹਰਾ ਵਗੈਰਾ ਜਿਹੜਾ ਖਰਾਬ ਕਰ ਦਿੱਤਾ ਜਾਵੇ। ਤੇ ਹੁਣ ਜਦੋਂ ਇਹਨਾਂ ਨੇ ਦੇਖਿਆ ਕਿ ਉਸ ਦੇ ਸਿਰ ਦੇ ਉੱਤੇ ਕਾਫੀ ਜ਼ਿਆਦਾ ਵਾਲ ਨੇ, ਤਾਂ ਇਹਦੇ ਚੱਲਦਿਆਂ ਹੀ ਇਹਨਾਂ ਨੇ ਉਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾਇਆ ਤੇ ਉਸ ਨੂੰ ਗੱਲਾਂ ਦੇ ਵਿੱਚ ਲਾ ਕੇ ਇਹ ਇੱਕ ਬਸਾਰਾ ਨਾਮ ਦੀ ਜਗ੍ਹਾ ਤੇ ਇੱਕ ਮੰਦਿਰ ਦੇ ਵਿੱਚ ਉਹਨੂੰ ਲੈ ਕੇ ਗਏ ਤੇ ਉਸ ਨੂੰ ਕਿਹਾ ਕਿ ਆਪਾਂ ਨਵੇਂ ਕੰਮ ਦੀ ਸ਼ੁਰੂਆਤ ਕਰਨ ਲੱਗੇ ਹਾਂ, ਇਸ ਕਰਕੇ ਆਪਾਂ ਮੰਦਿਰ ਦੇ ਵਿੱਚ ਜਾ ਕੇ ਪੂਜਾ ਕਰਾਂਗੇ। ਤੇ ਜਦੋਂ ਇਹ ਪੂਜਾ ਕਰਨ ਦੇ ਲਈ ਬਾਬੂ ਨੂੰ ਉਸ ਮੰਦਿਰ ਦੇ ਵਿੱਚ ਲੈ ਕੇ ਗਏ ਤਾਂ ਹੁਣ ਸਾਊਥ ਇੰਡੀਆ ਦੇ ਵਿੱਚ ਇੱਕ ਚੀਜ਼ ਕਾਫੀ ਜ਼ਿਆਦਾ ਪ੍ਰਚਲਿਤ ਹੈ। ਉੱਥੇ ਦੇ ਲੋਕ ਆਪਣੀ ਸਰਧਾ ਭਾਵਨਾ ਦੇ ਮੁਤਾਬਕ ਆਪਣੇ ਜਿਹੜੇ ਵਾਲ ਨੇ ਉਹ ਮੰਦਿਰ ਦੇ ਵਿੱਚ ਜਿਹੜੇ ਉਸਤਰਾ ਵਗੈਰਾ ਕਰਵਾ ਦਿੰਦੇ ਆ। ਆਪਾਂ ਜਿਵੇਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਕਿ ਉਹ ਝੰਡ ਕਰਵਾ ਦਿੰਦੇ ਆ ਵਾਲਾਂ ਦੀ।
ਤਾਂ ਉੱਥੇ ਲਿਜਾ ਕੇ ਉਹਨਾਂ ਨੇ ਉਸ ਬਾਬੂ ਦੇ ਜਿਹੜੇ ਵਾਲ ਸੀ ਉਹ ਕਟਵਾ ਦਿੱਤੇ। ਤੇ ਬਾਬੂ ਨੇ ਜਦੋਂ ਵਾਲ ਕਟਵਾਏ ਤੇ ਇਹਨਾਂ ਦੇ ਨਾਲ ਬਹਿ ਕੇ ਅੱਗੇ ਚੱਲਿਆ, ਤਾਂ ਵੈਂਕਟਪੁਰ ਦੇ ਨੇੜੇ ਆ ਕੇ ਇਹ ਬਾਬੂ ਨੂੰ ਕਾਰ ਦੇ ਵਿੱਚੋਂ ਉਤਰਨ ਦੇ ਲਈ ਕਹਿੰਦੇ ਆ। ਜਦੋਂ ਉਤਰਨ ਦੇ ਲਈ ਕਹਿੰਦੇ ਆ ਤਾਂ ਬਾਬੂ ਨੂੰ ਉੱਥੇ ਕੁਝ ਲੱਗਦਾ ਕਿ ਇਹ ਬੰਦੇ ਮੇਰੇ ਨਾਲ ਕੁਝ ਗਲਤ ਕਰਨਗੇ, ਕਿਉਂਕਿ ਰਸਤੇ ਦੇ ਵਿੱਚ ਜੋ ਕੁਝ ਵੀ ਉਹ ਗੱਲਾਂ ਕਰ ਰਹੇ ਸੀ ਤਾਂ ਬਾਬੂ ਨੂੰ ਉਦੋਂ ਤੱਕ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ। ਤੇ ਇਸ ਦੇ ਚੱਲਦਿਆਂ ਉਹ ਜਦੋਂ ਬਾਬੂ ਨੂੰ ਕਹਿੰਦੇ ਆ ਕਿ ਤੂੰ ਬਾਹਰ ਨਿਕਲ ਕੇ ਕਾਰ ਦੇ ਸਾਹਮਣੇ ਖੜਾ ਹੋ, ਤਾਂ ਬਾਬੂ ਨੂੰ ਲੱਗਦਾ ਕਿ ਇਹ ਮੈਨੂੰ ਹੁਣ ਇੱਥੇ ਜਿਹੜਾ ਨੁਕਸਾਨ ਪਹੁੰਚਾਉਣਗੇ। ਤਾਂ ਇਹਦੇ ਚੱਲਦਿਆਂ ਹੀ ਬਾਬੂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ। ਇਹਨਾਂ ਦਾ ਪਹਿਲਾ ਪਲਾਨ ਕੀ ਸੀ ਕਿ ਇਹ ਬਾਬੂ ਦੇ ਉੱਤੇ ਜਿਹੜੀ ਕਾਰ ਚੜ੍ਹਾ ਦੇਣਗੇ, ਉਹਦਾ ਐਕਸੀਡੈਂਟ ਕਰ ਦੇਣਗੇ, ਉਹਦਾ ਚਿਹਰਾ ਵਗੈਰਾ ਜਿਹੜਾ ਖਰਾਬ ਕਰ ਦੇਣਗੇ, ਜਿਸ ਤੋਂ ਬਾਅਦ ਉਸ ਨੂੰ ਜਿਹੜੀ ਨਾਇਕ ਦੀ ਲਾਸ਼ ਕਹਿ ਕੇ ਇਹ ਕਲੇਮ ਵਗੈਰਾ ਲੈ ਲੈਣਗੇ। ਪਰ ਜਦੋਂ ਬਾਬੂ ਉੱਥੋਂ ਭੱਜ ਗਿਆ ਤਾਂ ਇਹਨਾਂ ਨੇ ਬਾਬੂ ਨੂੰ ਫੜ ਕੇ ਦੁਬਾਰਾ ਲੈ ਕੇ ਆਂਦਾ। ਤਾਂ ਹੁਣ ਇਹਨਾਂ ਨੇ ਕਾਰ ਦੇ ਵਿੱਚ ਪਈ ਇੱਕ ਕੁਲਹਾੜੀ ਦੇ ਨਾਲ ਬਾਬੂ ਦੇ ਸਿਰ ਦੇ ਉੱਤੇ ਵਾਰ ਕੀਤਾ। ਜਦੋਂ ਬਾਬੂ ਦੇ ਸਿਰ ਤੇ ਵਾਰ ਕੀਤਾ ਤਾਂ ਉੱਥੇ ਮੌਕੇ ਤੇ ਹੀ ਬਾਬੂ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਉੱਥੇ ਉਹਦੀ ਲਾਸ਼ ਨੂੰ ਚੱਕ ਕੇ ਬਾਬੂ ਦੀ ਨੂੰ ਉਹ ਕਾਰ ਦੇ ਵਿੱਚ ਰੱਖਦੇ ਆ ਤੇ ਕਾਰ ਦੇ ਵਿੱਚ ਉਹੀ ਪੈਟਰੋਲ ਕੱਢਦੇ ਆ ਤੇ ਉਹਦੇ ਉੱਤੇ ਛਿੜਕ ਕੇ ਉਹਨੂੰ ਅੱਗ ਲਾ ਦਿੰਦੇ ਆ। ਤੇ ਜਦੋਂ ਅੱਗ ਲੱਗ ਜਾਂਦੀ ਹੈ ਫਿਰ ਇਹ ਉੱਥੇ ਹੀ ਕਾਰ ਨੂੰ ਛੱਡ ਕੇ ਆਪਣੇ ਘਰ ਚਲੇ ਜਾਂਦੇ ਆ ਤੇ ਨਾਇਕ ਉੱਥੋਂ ਕਿਤੇ ਹੋਰ ਜਾ ਕੇ ਰਹਿਣ ਲੱਗ ਜਾਂਦਾ। ਤੇ ਦੂਜੇ ਦਿਨ ਫਿਰ ਜਦੋਂ ਲੋਕ ਦੇਖਦੇ ਆ ਸਵੇਰ ਦੇ ਟਾਈਮ ਕਿ ਕਾਰ ਨੂੰ ਅੱਗ ਲੱਗੀ ਹੋਈ ਹੈ ਨੌ ਤਰੀਕ ਨੂੰ, ਤਾਂ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ। ਪੁਲਿਸ ਆਉਂਦੀ ਹੈ, ਪੁਲਿਸ ਵਾਲੇ ਆ ਕੇ ਜਦੋਂ ਜਾਂਚ ਕਰਦੇ ਆ ਤੇ ਜਿਹੜੇ ਉਹ ਪੈਰ ਦੇਖਦੇ ਆ ਜਦੋਂ ਪੁਲਿਸ ਵਾਲੇ, ਤਾਂ ਉੱਥੋਂ ਉਹਨਾਂ ਨੂੰ ਸ਼ੱਕ ਹੁੰਦਾ ਤੇ ਇਸ ਸ਼ੱਕ ਦੇ ਚੱਲਦੇ ਹੀ ਪੁਲਿਸ ਆਪਣੀ ਚੰਗੀ ਇਨਵੈਸਟੀਗੇਸ਼ਨ ਦੇ ਨਾਲ ਇਸ ਕੇਸ ਨੂੰ ਫਿਰ ਹੱਲ ਕਰਦੀ ਹੈ। ਤੇ ਇਦਾਂ ਫਿਰ ਸਾਰੇ ਦਾ ਸਾਰਾ ਉਹ ਲਾਲਚੀ ਪਰਿਵਾਰ ਫੜਿਆ ਜਾਂਦਾ ਹੈ। ਤੇ ਹੁਣ ਤੁਸੀਂ ਦੇਖੋ ਕਿ ਇਸ ਕਹਾਣੀ ਦੇ ਵਿੱਚ ਕਿੰਨੇ ਜ਼ਿਆਦਾ ਮੋੜ ਆਏ। ਇਸ ਕਹਾਣੀ ਦੇ ਵਿੱਚ ਪਹਿਲਾਂ ਤਾਂ ਜਿਹੜੀ ਪੁਲਿਸ ਹੈ ਉਹਨੇ ਉਹ ਪੈਰ ਦੇਖੇ ਤਾਂ ਉਹਨਾਂ ਪੈਰਾਂ ਤੋਂ ਹੀ ਇੱਕ ਜਿਹੜਾ ਸ਼ੱਕ ਪੁਲਿਸ ਨੂੰ ਹੋਇਆ ਤੇ ਪੁਲਿਸ ਨੇ ਇਸ ਇਨਵੈਸਟੀਗੇਸ਼ਨ ਨੂੰ ਜਿਹੜੀ ਕਤਲ ਦੀ ਇਨਵੈਸਟੀਗੇਸ਼ਨ ਦੇ ਵਿੱਚ ਬਦਲਿਆ ਤੇ ਇਹਦੇ ਚੱਲਦਿਆਂ ਫਿਰ ਇਸ ਪਰਿਵਾਰ ਨੂੰ ਗ੍ਰਿਫਤਾਰ ਕੀਤਾ। ਤੇ ਦੂਜੇ ਪਾਸੇ ਜਦੋਂ ਇਹਨਾਂ ਤੋਂ ਕਹਾਣੀ ਸੁਣੀ ਤਾਂ ਪਤਾ ਇਹ ਵੀ ਲੱਗਿਆ ਕਿ ਇੱਕ ਮਜ਼ਦੂਰ ਜਿਸ ਦੀ ਕੱਦ ਕਾਠੀ ਉਹਦੇ ਨਾਲ ਨਹੀਂ ਮਿਲ ਰਹੀ ਸੀ ਤਾਂ ਉਹ ਬਚ ਵੀ ਗਿਆ। ਆਪਾਂ ਕਹਿ ਸਕਦੇ ਹਾਂ ਉਹਦੀ ਕਿਸਮਤ ਚੰਗੀ ਸੀ, ਇਸ ਕਰਕੇ ਉਹ ਬਚ ਗਿਆ। ਪਰ ਉਹਨਾਂ ਦੋਨਾਂ ਲੋਕਾਂ ਨੇ, ਦੋਨਾਂ ਮਜ਼ਦੂਰਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਦੇ ਨਾਲ ਆਉਣ ਦੀ ਹਾਮੀ ਭਰੀ ਸੀ ਤੇ ਜਿਹਦੇ ਚੱਲਦਿਆਂ ਇੱਕ ਤਾਂ ਬਚ ਗਿਆ ਪਰ ਦੂਜੇ ਨੂੰ ਆਪਣੀ ਜਾਨ ਗਵਾਉਣੀ ਪੈ ਗਈ। ਤੇ ਇਦਾਂ ਫਿਰ ਇਹ ਕੇਸ ਆ ਜਿਹੜਾ ਸਾਰਾ ਹੱਲ ਹੋਇਆ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਾਂ ਕਿਸੇ ਹੋਰ ਇਦਾਂ ਦੀ ਨਵੀਂ ਕਹਾਣੀ ਦੇ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।